ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਪੰਜ ਪਿਆਲੇ, ਬੋਲਿਓ ਜਿਨ੍ਹਾਂ ਨੂੰ ਆਉਂਦਾ, ਪੰਜ ਪੀਰ। ਇੱਕ ਹੋਰ ਵੀ ਜਗ੍ਹਾ ਵਾ ਨਾ ਪੰਜ ਪੀਰ ਦੀ ਜਿੱਥੇ ਕਈ ਜੁੜਦੇ ਆ, ਇਹ ਉਹ ਨਹੀਂ, ਪਲੀਜ਼ ਗਲਤ ਨਾ ਲੈ ਲੈਣਾ, ਕਿਉਂਕਿ ਕਈ ਵਾਰੀ ਆਪਾਂ ਗੁਰੂ ਵਾਲੇ ਆਪਾਂ ਨੂੰ ਕਿਸੇ ਦੂਜੇ ਨਾਲ ਨਹੀਂ, ਜਿੱਥੇ ਕੋਈ ਜਾਂਦਾ ਜਾਵੇ ਅਗਲੇ ਦੀ ਸ਼ਰਧਾ। ਪਰ ਗੁਰੂ ਨਾਨਕ ਦੇ ਪੁੱਤਾਂ ਲਈ ਇਹ ਸਮਾਗਮ ਤੇ ਉਹਨਾਂ ਲਈ ਇਹ katha ਏ ਵੀ ਜਦੋਂ ਆਪਦਾ ਪਿਓ ਜੀਂਦਾ ਹੋਵੇ ਉਹਨੂੰ ਛੱਡ ਕੇ ਚਾਚੇ ਤਾਏ ਤੋਂ ਮੰਗਾਂਗੇ ਤੇ ਇੱਕ ਵਾਰੀ ਝਿੜਕ ਪਊਗੀ, ਆਖੋ ਸਤਨਾਮ। ਘਰ ਹੁੰਦੇ ਜੇ ਮੰਗਣ, ਆਪਦੀ ਗੱਡੀ ਘਰੇ ਖੜੀ ਹੋਵੇ, ਗੁਆਂਢੀ ਨੂੰ ਕਹੋ ਗੱਡੀ ਦੇ ਆਨੰਦਪੁਰ ਜਾਣਾ, ਤੇ ਐਡਾ ਮੂਰਖ ਨਹੀਂ ਉਹ ਕਹੂਗਾ ਵੀ ਆਪਦੀ ਸੰਭਾਲ ਕੇ ਰੱਖੀ ਹੈ ਤੇ ਸਾਡੀ ਮੰਗਣ ਆ ਗਿਆ। ਸਾਡੇ ਗੁਰੂ ਨਾਨਕ ਦੇ ਘਰ 'ਚ ਬੜੀਆਂ ਬਰਕਤਾਂ, ਬੜੀਆਂ ਨਿਆਮਤਾਂ ਏ। ਪੰਜ ਪਿਆਲੇ ਪੰਜ ਪੀਰ, ਸਾਡੇ ਆਪਣੇ ਪੰਜ ਪੀਰ ਐ, ਤੂੰ ਮਨਾ ਕੇ ਤੇ ਵੇਖ, ਆਖੋ ਸਤਨਾਮ। ਕਿਆ ਬਾਤਾਂ ਬਣਦੀਆਂ। ਛਠਮ ਪੀਰ ਬੈਠਾ ਗੁਰ ਭਾਰੀ। ਪਹਿਲਾ ਪਿਆਲਾ ਹੈ ਜੀ, ਜੇ ਕਿਸੇ ਵੀਰ ਭੈਣ ਨੇ ਛਕਣਾ ਹੈ ਤੇ ਬਾਬੇ ਨਾਨਕ ਨੇ ਪਹਿਲਾ ਪਿਆਲਾ ਪਕੜਿਆ। ਕਾਹਦਾ? ਸੱਚ ਦਾ। ਬਾਬੇ ਨਾਨਕ ਜੀ ਨੇ ਸੱਚ ਵਰਤਾਇਆ ਦੁਨੀਆ ਨੂੰ ਘਰ ਘਰ ਜਾ ਕੇ। ਕੀ ਆਖਿਆ? ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਸੱਚ ਤੇ ਪਹਿਰਾ ਦਿੱਤਾ। ਧਾਗੇ ਤਵੀਤ ਨਦੀਆਂ ਕੰਧਾਂ ਕੰਦਰਾਂ ਰੁੱਖਾਂ ਨਾਲ ਜੁੜੇ ਹੋਏ ਲੋਕ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਟਾਹਲੀ ਨੂੰ ਮੱਥਾ ਟੇਕ ਕੇ ਟਾਹਲੀ ਦੀ ਪਰਿਕਰਮਾ ਕਰੀ ਜਾ ਰਹੇ। ਕੋਈ ਵੀਰ ਵਿਚਾਰਾ ਪਿੱਪਲ ਨੂੰ ਮੱਥਾ ਟੇਕ ਕੇ ਉਹਦੇ ਦਾਲੇ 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 ਮੱਥਾ ਟੇਕੀ ਜਾ ਰਿਹਾ। ਤੇ ਜਦੋਂ ਹੋਰ ਵੀ 40-50 ਜਾਣੇ ਮੱਥਾ ਟੇਕਣ ਲਾਤੇ, ਇੱਕ ਅੱਧੇ ਦਾ ਵੀਜ਼ਾ ਲੱਗ ਗਿਆ, ਉਹ ਚਲੇ ਗਿਆ ਅਮਰੀਕਾ। ਤੇ ਉਹਨੇ ਫਿਰ ਉੱਥੇ 2-4 ਕਮਰੇ ਛੱਤ ਤੇ ਤੇ ਪਿੱਪਲ ਦੇ ਨਾਲ ਨਾਲ ਲਾਤਾ ਵੀ ਇਸ ਪਿੱਪਲ ਨੇ ਮੈਨੂੰ ਬਾਹਰ ਪਹੁੰਚਾਇਆ, ਮੇਰਾ ਵੀਜ਼ਾ ਲਵਾਇਆ ਤੇ ਮੈਨੂੰ ਸ਼ਾਹ ਬਣਾਇਆ, ਤੇ ਉਹਦਾ ਨਾਂ ਪੈ ਗਿਆ ਪਿੱਪਲ। ਬੋਲੋ ਪਿੱਪਲ ਸ਼ਾਹ ਹੈ। ਇਸ ਤਰ੍ਹਾਂ ਕਿੱਕਰ ਸ਼ਾਹ। ਸੋ ਕਹਿਣ ਦੇ ਭਾਵ gurbani ਨਾਲ ਜੁੜੀਏ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ, ਸੱਚ ਵਰਤਾਇਆ ਦੁਨੀਆ ਦੇ ਲੋਕਾਂ। ਇਹਨਾਂ ਕੁਰੀਤੀਆਂ ਤੋਂ ਹਟਾ ਕੇ ਮੂਲ ਮੰਤਰ ਦੇ ਨਾਲ ਲਾਵਾਂ ਲਈਆਂ ਭੈਣੋ। ਮਾਤਾ ਸੁਲੱਖਣੀ ਨਾਲ ਜਦੋਂ ਪਹਿਲੀ ਗੱਲ ਸ਼ਬਦ ਦੀ ਆਰੰਭਤਾ ਹੋਈ ਸੁਲਤਾਨਪੁਰ ਲੋਧੀ, ਜਿੱਥੋਂ ਦਾਸ ਆਏ, ਸ਼ਬਦ ਦੇ ਨਾਲ ਚਰਚਾ ਹੋਈ ਆਪਣੇ ਲਾਗੇ ਬਟਾਲੇ ਦੀ ਧਰਤੀ ਤੇ, ਤੇ ਸ਼ਬਦ ਦੇ ਨਾਲ ਪਰਿਕਰਮਾ ਜਿਹੜੀ ਆਪਾਂ ਕਰਦੇ ਆਂ ਮਾਤਾ ਸੁਲੱਖਣੀ ਨੂੰ ਲੈ ਕੇ, ਹੱਬੇ ਸਾਕ ਕੁੜਾਵੇ ਡਿਠੇ ਤਾਂ ਪੱਲੇ ਤੈਂਡੇ ਮਾਰੇ ਦਾ ਪੱਲਾ ਫੜ ਕੇ ਮਾਂ ਸੁਲੱਖਣੀ ਪੂਜਨੀਕ ਹੈ, ਜਿਹਦਾ ਰੱਬ ਦੇ ਨਾਲ ਵਿਆਹ ਹੋਇਆ, ਕਿੰਨੀ ਕਮਾਈ ਹੋਊਗੀ।
ਆਪਾਂ ਬਾਪੂ ਨੂੰ ਯਾਦ ਕਰਦੇ, ਕਿਤੇ ਮਾਂ ਨੂੰ ਵੀ ਕਰਿਆ ਕਰੋ, ਹੱਥ ਜੋੜੋ ਤੇ ਆਖੋ ਧੰਨ ਧੰਨ ਮਾਤਾ ਸੁਲੱਖਣੀ ਜੀ। ਲਓ ਹਾਜ਼ਰੀ, ਧੰਨ ਧੰਨ ਮਾਤਾ। ਬਾਬੇ ਨਾਨਕ ਦਾ ਜਸ ਗਾਉਂਦੀ ਦੁਨੀਆ, ਕਿਤੇ ਮਾਂ ਨੂੰ ਵੀ ਯਾਦ ਕਰ ਲਿਆ ਕਰੋ। ਕਿਤੇ ਕਮਾਈ ਘੱਟ ਨਹੀਂ, ਰੱਬ ਦੇ ਤੇ ਦਰਸ਼ਨ ਹੀ ਬੜੇ ਔਖੇ, ਤੇ ਜਿਨ੍ਹਾਂ ਨੇ ਅੰਗਾਂ ਨੂੰ ਛੋਹਿਆ, ਜਿਨ੍ਹਾਂ ਲਾਵਾਂ ਲਈਆਂ ਰੱਬ ਨਾਲ, ਉਹ ਕਿਹੜੀ ਸ਼ਕਤੀ ਆਈ ਸੀ, ਉਹ ਕਿੰਨੀ ਬੰਦਗੀ ਦੀ ਮੂਰਤ ਹੋਵੇਗੀ ਉਹ ਆਤਮਾ। ਕਿਉਂਕਿ ਬਾਪੂ ਕਈ ਵਾਰੀ ਮਾਰੇ ਵੀ ਤੇ ਮਾਂ ਬਚਾ ਲੈਂਦੀ। ਆਖੋ ਵਾਹਿਗੁਰੂ। ਮੈਂ ਆਪਣੀ ਜ਼ਿੰਦਗੀ 'ਚ ਇਹਨਾਂ ਦੋ ਤਿੰਨ ਮਾਵਾਂ ਨੂੰ ਯਾਦ ਕਰਦਾ ਰਹਿਣਾ, ਇੱਕ ਮਾਤਾ ਸੁਲੱਖਣੀ ਜੀ, ਇੱਕ ਮਾਤਾ ਦਮੋਦਰੀ ਸਾਹਿਬ ਜੀ, ਇੱਕ ਮਾਤਾ ਗੁਜਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ। ਆਖੋ ਸਤਨਾਮ। ਪਿਆਰ ਹੀ ਵੱਧਦਾ, ਮਾਵਾਂ ਦੇ ਦਿਲ ਕੋਮਲ ਹੁੰਦੇ, ਜੇ ਕਿਤੇ ਜ਼ਿੰਦਗੀ 'ਚ ਗਲਤੀ ਵੀ ਕਰ ਜਾਈਏ ਤੇ ਮਾਂ ਬਖਸ਼ਾ ਲੈਂਦੀ ਆ, ਮਾਂ ਪਿਤਾ ਨੂੰ ਵੀ ਬੇਨਤੀ ਕਰ ਦਿੰਦੀ ਆ। ਧੰਨ ਮਾਤਾ ਸੁਲੱਖਣੀ ਨੇ ਲਾਵਾਂ ਲਈਆਂ ਤੇ ਸਾਰੀ ਦੁਨੀਆ ਨੂੰ ਦੱਸਤਾ ਵੀ ਅਸੀਂ ਅੱਗ ਨੂੰ ਨਹੀਂ ਮੰਨਦੇ, ਅਸੀਂ ਤੇਲ ਨੂੰ ਨਹੀਂ ਮੰਨਦੇ, ਅਸੀਂ ਸਮੱਗਰੀ ਨੂੰ ਨਹੀਂ ਮੰਨਦੇ, ਅਸੀਂ ਪਾਣੀ ਦੇ ਪੁਜਾਰੀ ਨਹੀਂ, ਪਰਮੇਸ਼ਰ ਦੇ ਪੁਜਾਰੀ ਹਾਂ। ਪਰਕਰਮਾ ਸ਼ਬਦ ਨਾਲ ਕੀਤੀਆਂ। ਮਹਾਰਾਜ ਸੱਚੇ ਪਾਤਸ਼ਾਹ ਦੇ ਸਾਥ ਸਾਥ ਜਾ ਕੇ ਸਾਰੇ ਵੇਂਹਦੇ ਸੀ, ਬਾਬੇ ਨਾਨਕ ਨੇ ਨਵਾਂ ਹੀ ਕੰਮ ਕਰਤਾ। ਆਖੋ ਵਾਹਿਗੁਰੂ। ਅਗਨੀ ਛੱਡ ਕੇ, ਘਿਓ ਛੱਡ ਕੇ ਕਿਧਰ ਨੂੰ ਲਾਵਾਂ ਲੈ ਲਈਆਂ? ਉਹ ਲਾਵਾਂ ਨਹੀਂ, ਉਹ ਤਾਂ ਰੱਬ ਸੀ। ਸਾਨੂੰ ਭੁੱਲਿਆਂ ਭਟਕਿਆਂ ਨੂੰ ਇੱਧਰ ਲਿਆਇਆ। ਪੂਰਾ ਪ੍ਰਭ ਆਰਾਧਿਆ ਪੂਰਾ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ।